ਪ੍ਰਸ਼ਾਸਨ ਦਾ ਕੋਈ ਡੀਸੀ ਜਾਂ ਤਹਿਸੀਲਦਾਰ ਕੋਈ ਇੱਥੇ ਆ ਕੇ ਉਹਨਾਂ ਨੇ ਮੁਆਇਨਾ ਕੀਤਾ, ਹਾਲਾਤ ਕੀ ਨੇ?
ਰੋਣਾ ਤਾਂ ਉਹੀ ਗੱਲ ਦਾ ਏ। ਹੁਣ ਜਦੋਂ ਗੱਲ ਤਾਂ ਉਹ ਆ ਗਈ ਨਾ, ਕਹਿੰਦੇ ਵੀ ਜੇ ਕਿਸੇ ਨੂੰ ਬਚਾਉਣਾ ਏ, ਮਰਨ ਤੋਂ ਪਹਿਲਾਂ ਉਹਨੂੰ ਪਾਣੀ ਪਿਲਾਓ। ਮਰੇ ਹੋਏ ਦੇ ਮੂੰਹ 'ਚ ਪਾਣੀ ਪਾ ਕੇ ਕਿਆ ਜਿਉਂਦਾ ਹੋ ਜਾਊਗਾ ਉਹ? ਅੱਜ ਜ਼ਿਆਦਾ ਪ੍ਰਸ਼ਾਸਨ ਨਾਲੋਂ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ।
ਜੇ ਇਹ ਬੰਨ ਟੁੱਟਦਾ ਹੈਗਾ, ਇਹਦਾ ਤੁਹਾਨੂੰ ਕੀ ਲੱਗਦਾ ਖਤਰਾ ਚੰਡੀਗੜ੍ਹ ਤੱਕ ਜਾ ਸਕਦਾ ਹੈਗਾ?
ਬਾਈ ਜੀ ਬਿਲਕੁਲ ਜੀ, ਚੰਡੀਗੜ੍ਹ ਕਿਆ ਜੀ, ਇਧਰੋਂ ਮੋਰਿੰਡਾ ਮਰੁੰਡਾ ਜਿਹੜਾ ਵੀ ਆਪਣਾ ਏਰੀਆ ਲੁਧਿਆਣਾ ਤੱਕ, ਇਧਰ ਫਤਿਹਗੜ੍ਹ ਸਾਹਿਬ ਤੱਕ ਇਹਨੇ ਮਾਰ ਕਰਨੀ ਆ।
Chamkaur Sahib ਦੇ ਨਾਲ ਲੱਗਦਾ ਦਰਿਆ, ਇਹ ਵੀ ਇਹਦੇ ਨਾਲ ਵੀ ਜਿਹੜਾ ਪਿੰਡਾਂ ਨੂੰ ਖਤਰਾ ਹੋ ਚੁੱਕਿਆ ਹੈਗਾ, ਜਿਹੜਾ ਪਾਣੀ ਦਾ ਪੱਧਰ ਹੈ ਉਹ ਵੀ ਉੱਤੇ ਆ ਚੁੱਕਿਆ ਹੈ।
ਇਹ ਢਾਹ ਗਿਰਨੋਂ ਰੁਕ ਸਕਦੀ ਸੀ ਅਗਰ ਉਸੀ ਵਕਤ ਪੁਖਤਾ ਇੰਤਜ਼ਾਮ ਕਰ ਦਿੱਤੇ ਜਾਂਦੇ ਤਾਂ ਜਿਹੜੀ ਸਥਿਤੀ ਅੱਜ ਬਣੀ ਹੋਈ ਆ, ਇਲਾਕਾ ਸਾਰਾ ਟੈਨਸ਼ਨ ਦੇ ਵਿੱਚ ਆਇਆ ਹੋਇਆ, ਇਹਨਾਂ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ ਸੀ।
ਪੂਰੇ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ, ਤੁਹਾਨੂੰ ਉਹਨਾਂ ਨੂੰ ਵੇਖ ਕੇ, ਉਸ ਵੀਡੀਓ ਨੂੰ ਵੇਖ ਕੇ, ਉਸ ਮੌਕੇ ਨੂੰ ਵੇਖ ਕੇ ਤੁਹਾਡੇ ਮਨ ਦੇ ਵਿੱਚ ਡਰ ਨਹੀਂ ਹੈਗਾ?
ਭਾਈ ਜੀ ਬਹੁਤ ਜ਼ਿਆਦਾ ਡਰ ਹੈ। ਅਗਰ ਇਹ ਦਰਿਆ ਨੂੰ ਕੋਈ ਵੀ ਨੁਕਸਾਨ ਹੁੰਦਾ ਏ ਤਾਂ ਤੁਸੀਂ ਇਹ ਦੇਖ ਲਓ, ਲੁਧਿਆਣੇ ਤੱਕ ਮਾਰ ਕਰਨੀ ਹੈ ਜੀ ਇਹ ਦਰਿਆ ਨੇ। ਜਿਹੜੇ ਉੱਥੇ ਮਿਲਟਰੀ ਵੀ ਪਹੁੰਚੀ ਹੋਈ ਆ, ਆਰਮੀ ਵੀ ਪਹੁੰਚੀ ਹੋਈ ਆ, ਉਹਨਾਂ ਨੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਸੀ ਉਹ ਥੈਲੇ ਵੀ ਰਾਤ ਪਾਣੀ ਵਧਣ ਦੇ ਨਾਲ ਗਿਰ ਗਏ। ਹੁਣ ਇਸ ਵਕਤ ਸਾਰਾ ਇਲਾਕਾ ਏ ਜਿਹੜਾ ਇਹ ਹੁਣ ਇੱਕ ਡਰ ਦੇ ਸਹਿਮ ਦੇ ਮਾਹੌਲ ਵਿੱਚ ਆ, ਲੋਕ ਰਾਤ ਨੂੰ ਵੀ ਸੌ ਨਹੀਂ ਰਹੇ। ਤੇ ਬਾਕੀ ਮੇਰੀ ਹੋਰ ਇਲਾਕਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਜਿਹੜੇ ਦਰਿਆਵਾਂ ਦੇ ਕੋਲ-ਕੋਲ ਪਿੰਡ ਹੈ, ਨੌਜਵਾਨ ਹੈ ਜਿਹੜੇ, ਉਹ ਨਾ ਦਰਿਆ ਤੇ
ਅੱਧੇ ਤੋਂ ਜ਼ਿਆਦਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਹੈਗਾ, ਪਰ Chamkaur Sahib ਦੇ ਨਾਲ ਲੱਗਦਾ ਦਰਿਆ, ਇਹ ਜਿਹੜਾ ਦਰਿਆ ਹੈ, ਇਹ ਵੀ ਇਹਦੇ ਨਾਲ ਵੀ ਜਿਹੜਾ ਪਿੰਡਾਂ ਨੂੰ ਖਤਰਾ ਹੋ ਚੁੱਕਿਆ ਹੈਗਾ, ਜਿਹੜਾ ਪਾਣੀ ਦਾ ਪੱਧਰ ਹੈ ਉਹ ਵੀ ਉੱਤੇ ਆ ਚੁੱਕਿਆ ਹੈ, ਪਰ ਲੋਕ ਜਿਹੜੇ ਨੇ ਆਪ ਮੁਹਾਰੇ ਜਿਹੜਾ ਬੰਨ੍ਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ, ਸਥਿਤੀ ਕੀ ਹੈ ਅੱਜ ਦੇ ਡੇਟ ਦੇ ਵਿੱਚ, ਕੀ ਕੋਈ ਸਥਾਨਕ ਪ੍ਰਸ਼ਾਸਨ ਵੱਲੋਂ ਕੌਣ ਆਇਆ ਜਾਂ ਇਹ ਲੋਕ ਆਪਾਂ ਨੂੰ ਹੀ ਸਾਰਾ ਕੁਝ ਕਰਨਾ ਪੈ ਰਿਹਾ ਹੈਗਾ। ਸਾਡੇ ਨਾਲ ਕੁਝ ਸਾਥੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡਾ ਕੀ ਨਾਮ ਹੈਗਾ?
ਸਰ ਮੇਰਾ ਨਾਮ ਕਰਮਜੀਤ ਸਿੰਘ, ਬੇਲੇ ਤੋਂ ਆ ਜੀ ਮੈਂ। ਮੇਰਾ ਪਿੰਡ ਨਾਲੇ ਆ ਜੀ, ਇੱਥੋਂ 3-4 ਕਿਲੋਮੀਟਰ ਤੇ ਆ ਪਿੰਡ ਮੇਰਾ ਬੇਲਾ। ਮੇਰੇ ਪਿੰਡ ਦੇ ਕੋਲੇ ਢਾਹ ਲੱਗੀ ਆ ਜੀ ਦੋਦਪੁਰ 23 ਨੰਬਰ ਬੁਰਜੀ ਨੂੰ। ਇਹ ਉਹੀ ਪਿੰਡ ਆ। ਮੈਂ ਸਾਰੇ ਦੋਸਤਾਂ ਦੇ ਜਿੰਨੇ ਦਰਸ਼ਕ ਦੇਖ ਰਹੇ ਆ ਉਹਨਾਂ ਦੀ ਜਾਣਕਾਰੀ ਲਈ ਦੱਸ ਦਵਾਂ, 1978 ਦੇ ਵਿੱਚ ਇੱਕ ਪਿੰਡ ਹੜ੍ਹਿਆ ਸੀ ਜੀ ਮਾਲੇਵਾਲ, ਉੱਥੇ ਉਹੀ ਜਗ੍ਹਾ ਤੇ ਇਹ ਦੁਬਾਰਾ ਢਾਹ ਲੱਗੀ ਹੈ ਜੀ। ਇਹ 1978 ਤੋਂ ਬਾਅਦ ਉਸ ਤੋਂ ਬਾਅਦ 2023 ਵਿੱਚ ਵੀ ਹੜ੍ਹ ਆਏ ਆ ਜੀ, ਤੇ ਹੁਣ ਫੇਰ ਹੜ੍ਹ ਆਏ ਆ। ਇਹ ਜਿਹੜੀਆਂ ਨਲਾਇਕੀਆਂ ਸਾਰੀਆਂ ਸਾਡੇ ਸਭ ਨਾਲੋਂ ਜ਼ਿਆਦਾ ਸਾਡੇ ਪ੍ਰਸ਼ਾਸਨ ਦੀਆਂ ਏ। ਜਦ ਉਹਨਾਂ ਨੂੰ ਪਤਾ ਏ ਕਿ ਹਰ ਸਾਲ ਢਾਹ ਲੱਗਦੀ ਆ, ਇਹ ਪੱਕੇ ਪ੍ਰਬੰਧ ਕਰਨੇ ਚਾਹੀਦੇ ਆ ਜੀ। ਹੁਣ ਇਸ ਵਕਤ ਸਾਰਾ ਇਲਾਕਾ ਏ ਜਿਹੜਾ ਇਹ ਹੁਣ ਇੱਕ ਡਰ ਦੇ ਸਹਿਮ ਦੇ ਮਾਹੌਲ ਵਿੱਚ ਆ, ਲੋਕ ਰਾਤ ਨੂੰ ਵੀ ਸੌ ਨਹੀਂ ਰਹੇ। ਤੇ ਕੱਲ੍ਹ ਅਸੀਂ ਲਗਾਤਾਰ ਨਿਰੰਤਰ ਕੋਸ਼ਿਸ਼ਾਂ ਕਰ ਰਹੇ ਆ, ਤੇ ਮੈਂ ਉਹਨਾਂ ਇਲਾਕਿਆਂ ਦਾ ਵੀ ਬਾਈ ਜੀ ਬਹੁਤ ਧੰਨਵਾਦੀ ਹਾਂ, ਧੰਨਵਾਦ ਕਰ ਰਿਹਾ। ਉਹ ਵੀ ਇਲਾਕੇ ਇਸ ਵਕਤ ਇੱਥੇ ਪਹੁੰਚ ਕੇ ਨਾਲ ਮਦਦ ਕਰ ਰਹੇ ਆ, ਜਿਨ੍ਹਾਂ ਨੂੰ ਇਸ ਹੜ੍ਹ ਦੀ ਕੋਈ ਖਤਰਾ ਵੀ ਨਹੀਂ ਆ, ਜਿਨ੍ਹਾਂ ਤੱਕ ਪਾਣੀ ਪਹੁੰਚਣਾ ਵੀ ਨਹੀਂ ਆ। ਜਾਣੀ ਕਿ ਪ੍ਰਸ਼ਾਸਨ ਨਾਲੋਂ ਜ਼ਿਆਦਾ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ ਅੱਜ।
ਅੱਜ ਜ਼ਿਆਦਾ ਪ੍ਰਸ਼ਾਸਨ ਨਾਲੋਂ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ। ਇਹ ਢਾਹ ਗਿਰਨੋਂ ਰੁਕ ਸਕਦੀ ਸੀ। ਅਸੀਂ 29 ਤਰੀਕ ਨੂੰ ਕਰਮਜੀਤ ਸਿੰਘ ਚੈਨਲ ਹੈ ਜੀ ਇੱਕ ਸਾਡਾ ਫੇਸਬੁੱਕ ਤੇ, ਅਸੀਂ ਉਸ ਚੈਨਲ ਤੇ ਵੀਡੀਓ ਅਪਲੋਡ ਕੀਤੀ ਸੀ 29 ਤਰੀਕ ਨੂੰ। ਇਹ ਜਿਹੜੇ ਸਾਬਕਾ ਸਰਪੰਚ ਹੈ ਦੋਧਪੁਰ ਤੋਂ, ਉਹਨਾਂ ਨੇ ਬੁਲਾ ਕੇ ਸਪੈਸ਼ਲ ਮੈਨੂੰ ਵੀਡੀਓ ਬਣਵਾਈ ਸੀ ਕਿ ਭਾਈ ਉਰੇ ਢਾਹ ਲੱਗਣੀ ਸਟਾਰਟ ਹੋ ਗਈ ਆ। ਅਸੀਂ 29 ਤਰੀਕ ਨੂੰ ਵੀਡੀਓ ਪਾਈ, ਪ੍ਰਸ਼ਾਸਨ ਪਹੁੰਚਿਆ, 1 ਘੰਟੇ 'ਚ ਪਹੁੰਚ ਗਿਆ ਸੀ ਪ੍ਰਸ਼ਾਸਨ। ਅਸੀਂ ਧੰਨਵਾਦ ਕਰਦੇ ਹਾਂ, ਚਲੋ ਪਹੁੰਚ ਗਿਆ ਸੀ। ਉਹਨਾਂ ਨੇ ਆ ਕੇ ਥੋੜ੍ਹੇ ਜਿਹੇ ਥੈਲੇ ਲਾਏ ਆ, ਲੇਕਿਨ ਉਸ ਤੋਂ ਬਾਅਦ ਪਾਣੀ ਘਟ ਗਿਆ ਤੇ ਉਹ ਚਲ ਗਏ। ਉਹ ਟੈਨਸ਼ਨ ਫਰੀ ਹੋ ਗਏ, ਕਹਿੰਦੇ ਹੁਣ ਪਾਣੀ ਘਟ ਗਿਆ ਤੇ ਇਲਾਕਾ ਵੀ ਟੈਨਸ਼ਨ ਫਰੀ ਹੋ ਗਿਆ, ਪਾਣੀ ਘਟ ਗਿਆ, ਕਿਉਂਕਿ ਜਦੋਂ ਪ੍ਰਸ਼ਾਸਨ ਨੇ ਕਹਿਤਾ। ਅਗਰ ਉਸੀ ਵਕਤ ਪੁਖਤਾ ਇੰਤਜ਼ਾਮ ਕਰ ਦਿੱਤੇ ਜਾਂਦੇ ਤਾਂ ਜਿਹੜੀ ਸਥਿਤੀ ਅੱਜ ਬਣੀ ਹੋਈ ਆ, ਇਲਾਕਾ ਸਾਰਾ ਟੈਨਸ਼ਨ ਦੇ ਵਿੱਚ ਆਇਆ ਹੋਇਆ, ਤਾਂ ਇਹ ਜਿਹੜੇ ਜਿੱਦਾਂ ਦੀਆਂ ਵੀ ਸਥਿਤੀਆਂ ਹੈਗੀਆਂ, ਜਿੱਦਾਂ ਦੇ ਅੱਜ ਹਾਲਾਤ ਹੈਗੇ ਆ, ਇਹਨਾਂ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ ਸੀ। ਲੇਕਿਨ ਇਹ ਅਗਰ ਪ੍ਰਸ਼ਾਸਨ ਚਾਹੁੰਦਾ ਤਾਂ ਉਸ ਵਕਤ ਨਹੀਂ ਕੁਝ ਵੀ ਕੀਤਾ ਜੀ, ਤੇ ਹੁਣ ਬਥੇਰੀ ਹੁਣ ਨੱਠ ਭੱਜ ਕਰੀ ਜਾਓ, ਹੁਣ ਕਿਆ ਏ, ਹੁਣ ਟਾਈਮ ਵੀ ਖਰਾਬ ਹੋ ਰਿਹਾ।
ਅੱਜ ਦੀ ਸਥਿਤੀ ਕੀ ਹੈਗੀ ਹੈ? ਜੇ ਦਰਿਆ ਵੇਖੀਏ, ਸਥਿਤੀ ਤੁਸੀਂ ਦੱਸ ਸਕਦੇ ਹੋ ਇੱਥੇ?
ਸਰ, ਮੈਂ ਤੁਹਾਨੂੰ ਦੱਸਦਾ, ਜਿਹੜਾ ਸਤਲੁਜ ਦਰਿਆ ਦਾ ਅਪਡੇਟ ਆ, ਇਹ ਇੱਕ ਇੱਕ ਸੈਕਿੰਡ ਦੀ ਅਪਡੇਟ ਹੁੰਦੀ ਆ। ਇਹ ਥੋੜੀ ਥੋੜੀ ਦੇਰ ਬਾਅਦ ਵਧੀ ਜਾਂਦਾ, ਘਟੀ ਜਾਂਦਾ, ਕਿਉਂਕਿ ਇਹ ਕੋਈ ਆਪਣੇ ਹੱਥ ਵਿੱਚ ਇਹਦਾ ਸਟੀਅਰਿੰਗ ਨਹੀਂ ਹੈਗਾ, ਇਹ ਕੁਦਰਤ ਆ। ਜਿੱਦਾਂ ਜਿੱਦਾਂ ਉੱਪਰ ਬਾਰਿਸ਼ਾਂ ਪਈ ਜਾਣੀਆਂ, ਇਹਨੇ ਵੱਧ ਜਾਣਾ, ਤੇ ਜੇ ਬਾਰਿਸ਼ਾਂ ਘਟ ਗਈਆਂ, ਇਹਨੇ ਘਟ ਜਾਣਾ। ਇਹ ਕੁਦਰਤ ਹੈ ਜੀ, ਇਹਦਾ ਆਪਾਂ ਅਪਡੇਟ ਨਹੀਂ ਦੇ ਸਕਦੇ। ਇਹਦਾ ਪਾਣੀ ਜਿੱਦਾਂ ਪਰਸੋਂ ਘਟ ਗਿਆ ਸੀ, ਕੱਲ 1:15 ਵਜੇ ਫੇਰ ਵੱਧ ਗਿਆ ਸੀ, ਉਸ ਤੋਂ ਬਾਅਦ ਘਟ ਗਿਆ ਸੀ, ਫਿਰ ਉਹ ਤੋਂ ਬਾਅਦ ਰਾਤ ਡੈਮ ਤੋਂ ਜਿਹੜੇ ਆ 7 ਫੁੱਟ ਗੇਟ ਖੋਲ੍ਹੇ ਗਏ ਆ। ਉਸ ਤੋਂ ਪਹਿਲਾਂ 4 ਫੁੱਟ ਗੇਟ ਖੋਲ੍ਹੇ ਹੋਏ ਸੀ ਡੈਮ ਦੇ, ਚਾਰ ਫਲੱਡ ਗੇਟ। ਉਸ ਤੋਂ ਬਾਅਦ ਫਿਰ ਉਹਨਾਂ ਨੇ 3 ਫੁੱਟ ਹੋਰ ਖੋਲ੍ਹੇ ਆ, 7 ਫੁੱਟ ਹਾਈਟ ਕਰਤੀ ਸੀ। ਉਸ ਤੋਂ ਬਾਅਦ ਪਾਣੀ ਵਧਿਆ ਤੇ ਜਿਹੜੀਆਂ ਕੱਲ ਇਲਾਕਾ ਨਿਵਾਸੀਆਂ ਨੇ, ਨੌਜਵਾਨਾਂ ਨੇ ਨਿਰੰਤਰ ਕੋਸ਼ਿਸ਼ਾਂ ਕਰ ਰਹੇ ਆ, ਜਦ ਉਹਨਾਂ ਨੇ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕਰਕੇ ਉੱਥੇ ਢਾਂਗ ਲਾਉਣ ਦੀ ਕੋਸ਼ਿਸ਼ ਕੀਤੀ ਸੀ ਥੈਲਿਆਂ ਨਾਲ, ਤੇ ਜਿਹੜੇ ਉੱਥੇ ਮਿਲਟਰੀ ਵੀ ਪਹੁੰਚੀ ਹੋਈ ਆ, ਆਰਮੀ ਵੀ ਪਹੁੰਚੀ ਹੋਈ ਆ, ਉਹਨਾਂ ਨੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਸੀ, ਉਹ ਥੈਲੇ ਵੀ ਰਾਤ ਪਾਣੀ ਵਧਣ ਦੇ ਨਾਲ ਗਿਰ ਗਏ ਉਹਨਾਂ ਨੂੰ। ਹਾਂਜੀ, ਹਾਂਜੀ।
ਜਿਵੇਂ ਤੁਸੀਂ ਪੰਜਾਬ ਦੇ ਹਾਲਾਤ ਵੇਖੇ ਹੋਣਗੇ, ਪੂਰੇ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ, ਤੁਹਾਨੂੰ ਉਹਨਾਂ ਨੂੰ ਵੇਖ ਕੇ, ਉਸ ਵੀਡੀਓ ਨੂੰ ਵੇਖ ਕੇ, ਉਸ ਮੌਕੇ ਨੂੰ ਵੇਖ ਕੇ ਤੁਹਾਡੇ ਮਨ ਦੇ ਵਿੱਚ ਡਰ ਨਹੀਂ ਹੈਗਾ?
ਭਾਈ ਜੀ, ਬਹੁਤ ਜ਼ਿਆਦਾ ਡਰ ਹੈ, ਕਿਉਂਕਿ ਸਾਡਾ ਇਸ ਵਕਤ 60% ਪੰਜਾਬ ਡੁੱਬਿਆ ਹੋਇਆ, 40% ਪੰਜਾਬ ਬਚਿਆ ਹੋਇਆ। ਅਗਰ ਇਹ ਦਰਿਆ ਨੂੰ ਕੋਈ ਵੀ ਨੁਕਸਾਨ ਹੁੰਦਾ ਏ ਤਾਂ ਤੁਸੀਂ ਇਹ ਦੇਖ ਲਓ, ਲੁਧਿਆਣੇ ਤੱਕ ਮਾਰ ਕਰਨੀ ਹੈ ਜੀ ਇਹ ਦਰਿਆ ਨੇ, ਲੁਧਿਆਣੇ ਤੱਕ। ਜਿਹੜਾ ਪੰਜਾਬ ਹੁਣ ਬਚਿਆ ਹੋਇਆ ਹੈ ਨਾ, ਇਸ ਪੰਜਾਬ ਨੇ ਵੀ ਹੜ੍ਹ ਜਾਣਾ। ਤੇ ਬਾਕੀ ਮੇਰੀ ਹੋਰ ਇਲਾਕਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਜਿਹੜੇ ਦਰਿਆਵਾਂ ਦੇ ਕੋਲ ਕੋਲ ਪਿੰਡ ਹੈ, ਨੌਜਵਾਨ ਹੈ ਜਿਹੜੇ, ਉਹ ਨਾ ਦਰਿਆ ਤੇ ਗੇੜਾ ਰੱਖੋ ਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਆ, ਕੋਈ ਢਾਹ ਗਿਰਨੇ ਵਾਲੀ ਆ, ਉਸੀ ਵਕਤ ਆਪਣੀਆਂ ਪੰਚਾਇਤਾਂ ਨੂੰ ਸੂਚਿਤ ਕਰੋ ਤੇ ਆਪਣੇ ਨੌਜਵਾਨਾਂ ਨੂੰ ਨਾਲ ਲੈ ਕੇ ਤਾਂ ਉਹਨਾਂ ਦਰਿਆਵਾਂ ਦੀ ਮੁਰੰਮਤ ਕਰੋ। ਤੇ ਨਾਲੇ ਜਿਹੜੇ ਇਲਾਕੇ ਬਾਈ ਜੀ, ਮੋਰਿੰਡੇ ਤੱਕ ਦਾ ਇਲਾਕਾ ਜਾਂ ਇੱਧਰ ਲੁਧਿਆਣੇ ਤੱਕ ਦਾ ਇਲਾਕਾ, ਸਾਡੇ ਨਾਲ ਆ ਕੇ ਮਦਦ ਕਰਾਓ, ਨੌਜਵਾਨ ਪਹੁੰਚੋ, ਜੇ ਤੁਸੀਂ ਡੁੱਬਣੋਂ ਬਚਣਾ ਚਾਹੁੰਦੇ ਆ। ਅਗਰ ਉੱਪਰ ਬਾਰਿਸ਼ਾਂ ਨਿਰੰਤਰ ਪੈਂਦੀਆਂ ਰਹੀਆਂ ਤਾਂ ਫਿਰ ਇਹਨੂੰ ਕੋਈ ਨਹੀਂ ਰੋਕ ਸਕਦਾ।
ਕੀ ਜੇ ਇਹ ਬੰਨ ਟੁੱਟਦਾ ਹੈਗਾ, ਇਹਦਾ ਤੁਹਾਨੂੰ ਕੀ ਲੱਗਦਾ ਖਤਰਾ ਚੰਡੀਗੜ੍ਹ ਤੱਕ ਜਾ ਸਕਦਾ ਹੈਗਾ?
ਬਾਈ ਜੀ ਬਿਲਕੁਲ ਜੀ, ਚੰਡੀਗੜ੍ਹ ਕਿਆ ਜੀ, ਇੱਧਰੋਂ ਮੋਰਿੰਡਾ ਮਰੁੰਡਾ ਜਿਹੜਾ ਵੀ ਆਪਣਾ ਏਰੀਆ ਲੁਧਿਆਣਾ ਤੱਕ, ਇੱਧਰ ਫਤਿਹਗੜ੍ਹ ਸਾਹਿਬ ਤੱਕ ਇਹਨੇ ਮਾਰ ਕਰਨੀ ਆ, ਕਿਉਂਕਿ ਜਿਹੜੀ ਸਰਹੰਦ ਨਹਿਰ ਆ, ਇਹਨੂੰ ਵੀ ਕਈ ਜਗ੍ਹਾ ਤੇ ਪਾੜ ਪੈ ਚੁੱਕਿਆ ਏ। ਜਦੋਂ ਇਹ ਬੰਨ੍ਹ ਨੇ ਟੁੱਟਣਾ ਏ, ਇਹਨੂੰ ਟੁੱਟਣ ਦੇ ਕਾਰਨ ਫਿਰ ਹੈੱਡ ਵਰਕਸ਼ਾਪ ਵਰਕਸ ਵਾਲਿਆਂ ਨੂੰ ਗਲਤ ਆਪਣਾ ਮਜਬੂਰੀ ਦੇ ਨਾਲ ਉਹਨਾਂ ਨੂੰ ਫਿਰ ਸਰਹੰਦ ਨਹਿਰ 'ਚ ਪਾਣੀ ਛੱਡਣਾ ਪੈਣਾ ਏ। ਉਹਨਾਂ ਨੂੰ ਸਰਹੰਦ ਨਹਿਰ 'ਚ ਪਾਣੀ ਛੱਡਣਾ ਪੈਣਾ। ਜਿਸ ਵਕਤ ਸਰਹੰਦ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ ਤਾਂ ਤੁਸੀਂ ਇਹ ਦੇਖ ਲਓ, ਜਿਸ ਹਿਸਾਬ ਨਾਲ ਸਰਹੰਦ ਨਹਿਰ 'ਚ ਪਾੜ ਪਏ ਹੋਏ ਆ, ਨਾਲ ਦੀ ਨਾਲ ਜਿਹੜੇ ਪਰਲੇ ਇਲਾਕੇ ਆ ਨਹਿਰ ਤੋਂ, ਉਹ ਵੀ ਨਾਲ ਹੜ੍ਹਾਂ ਦੇ ਵਿੱਚ ਗ੍ਰਸਤ ਹੋਣਗੇ ਜੀ।
ਅਸੀਂ ਜੋ ਪਿਛਲੇ ਵੇਖਦੇ ਆ ਰਹੇ ਹਾਂ, 2 ਕਿਲੋਮੀਟਰ ਤੋਂ ਲੋਕ ਆਪ ਮੁਹਾਰੇ ਜਿਹੜਾ ਬੰਨ੍ਹ ਦੀ ਤਿਆਰੀ ਕਰ ਰਹੇ ਹੈਗੇ ਨੇ, ਕੱਟੇ ਦੇ ਵਿੱਚ ਮਿੱਟੀ ਭਰ ਭਰ ਟਰਾਲੀਆਂ ਦੇ ਵਿੱਚ ਲੈ ਕੇ ਆ ਰਹੇ, ਨੌਜਵਾਨ ਵੀ ਲੱਗੇ ਹੋਏ ਨੇ, ਬਜ਼ੁਰਗ ਵੀ ਲੱਗੇ ਹੋਏ ਨੇ।
ਬਜ਼ੁਰਗ ਵੀ ਲੱਗੇ ਹੋਏ ਆ ਜੀ। ਹਾਂਜੀ
ਤੁਸੀਂ ਇਹ ਇਸ ਜਿਹੜੀ ਆ ਸਥਿਤੀ ਚੱਲ ਰਹੀ ਹੈਗੀ, ਕਿ ਪ੍ਰਸ਼ਾਸਨ ਦਾ ਕੋਈ ਡੀਸੀ ਜਾਂ ਤਹਿਸੀਲਦਾਰ ਕੋਈ ਇੱਥੇ ਆ ਕੇ ਉਹਨਾਂ ਨੇ ਮੁਆਇਨਾ ਕੀਤਾ, ਹਾਲਾਤ ਕੀ ਨੇ?
ਸਰ, ਉਹੀ ਤਾਂ ਰੋਣਾ ਏ, ਗੱਲ ਰੋਣਾ ਤਾਂ ਉਹੀ ਗੱਲ ਦਾ ਏ। ਹੁਣ ਜਦੋਂ ਗੱਲ ਤਾਂ ਉਹ ਆ ਗਈ ਨਾ, ਕਹਿੰਦੇ ਵੀ ਜੇ ਕਿਸੇ ਨੂੰ ਬਚਾਉਣਾ ਏ, ਮਰਨ ਤੋਂ ਪਹਿਲਾਂ ਉਹਨੂੰ ਪਾਣੀ ਪਿਲਾਓ। ਮਰੇ ਹੋਏ ਦੇ ਮੂੰਹ 'ਚ ਪਾਣੀ ਪਾ ਕੇ ਕਿਆ ਜਿਉਂਦਾ ਹੋ ਜਾਊਗਾ ਉਹ? ਤੁਸੀਂ ਮੈਨੂੰ ਦੱਸੋ, ਜਦ ਬੰਦਾ ਮਰੇ ਗਿਆ, ਉਹਦੇ ਮੂੰਹ ਦੇ ਵਿੱਚ ਤੁਸੀਂ ਪਾਣੀ ਪਾਓਗੇ ਯਾਰ, ਉਹ ਜਿਉਂਦਾ ਥੋੜ੍ਹੀ ਹੋ ਜਾਊਗਾ। ਫਾਇਦਾ ਤਾਂ ਹੈ ਨਾ ਉਹਨੂੰ ਮਰਨ ਤੋਂ ਪਹਿਲਾਂ ਬਚਾਓ। ਇਹ ਹੁਣ ਜਦੋਂ ਹਾਲਾਤ, ਜਦੋਂ ਬੰਨ੍ਹ ਆ ਜਿਹੜਾ, ਜਦੋਂ ਆ ਕੇ ਬਿਲਕੁਲ ਬੰਨ੍ਹ ਦੇ ਨਾਲ ਲੱਗ ਗਈ ਆ ਢਾਹ, ਤੁਸੀਂ ਯਾਰ ਕੋਸ਼ਿਸ਼ਾਂ ਕਰ ਰਹੇ ਆ। 29 ਤਰੀਕ ਨੂੰ ਕਰਮਜੀਤ ਸਿੰਘ ਫੇਸਬੁੱਕ ਤੇ ਬਾਈ ਜੀ ਜਾ ਕੇ ਦੇਖ ਲਿਓ, ਫੇਸਬੁੱਕ ਤੇ ਪੇਜ ਆ ਆਪਣਾ ਕਰਮਜੀਤ ਸਿੰਘ, ਉਸ ਪੇਜ ਤੇ 29 ਤਰੀਕ ਨੂੰ ਅਸੀਂ ਵੀਡੀਓਜ਼ ਪਾਈਆਂ। ਅਗਰ ਉਸੀ ਵਕਤ ਪੁਖਤਾ ਪ੍ਰਬੰਧ ਕਰ ਦਿੱਤੇ ਜਾਂਦੇ ਤਾਂ ਅੱਜ ਸਾਰਾ ਇਲਾਕਾ ਇਸ ਮੰਜ਼ਰ ਨੂੰ ਦੇਖਣ ਦੇ ਨੌਬਤ ਨਾ ਆਉਂਦੀ ਜੀ।
ਇੱਥੇ ਕੋਈ ਲੀਡਰ ਆਇਆ ਕਿਸੇ ਪਾਰਟੀ ਵੱਲੋਂ?
ਆਂਦੇ ਆ ਜੀ, ਲੀਡਰ ਆਂਦੇ ਆ, ਲੀਡਰ ਆਂਦੇ ਆ।
ਕੌਣ ਕੌਣ ਆਇਆ?
ਲੀਡਰ ਸਰਦਾਰ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਵੀ ਆਲੇ, ਕੰਗ ਸਾਹਿਬ ਵੀ ਆਲੇ ਜੀ, ਮਾਲਵਿੰਦਰ ਸਿੰਘ ਕੰਗ ਵੀ ਆਲੇ, ਤੇ ਮੌਜੂਦਾ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਵੀ ਆਲੇ, ਤੇ ਸਾਡੇ ਡੀਸੀ ਪ੍ਰਸ਼ਾਸਨ ਉਹ ਵਿਚਾਰੇ ਚਲੋ ਆ ਰਹੇ ਆ, ਕਰ ਰਹੇ ਆ ਕੰਮ। ਪਰ ਮੇਰੀ ਪ੍ਰਸ਼ਾਸਨ ਨੂੰ ਹੁਣ ਵੀ ਹੱਥ ਜੋੜ ਕੇ ਇਹੀ ਅਪੀਲ ਆ, ਇੱਕ ਬੇਨਤੀ ਹੈ ਜੀ ਕਿ ਅੱਗੇ ਵਾਸਤੇ ਬਾਈ ਜੀ ਇਹ ਜਿਹੜੇ ਜਿਕਣਾ ਢਾਂਗਾਂ ਗਿਰਦੀਆਂ ਏ, ਢਾਹਾਂ ਲੱਗਦੀਆਂ ਏ ਨਾ, ਇਹਨਾਂ ਦਾ ਪੱਕਾ ਪ੍ਰਬੰਧ ਕਰੋ ਜੀ, ਪੱਕਾ ਪ੍ਰਬੰਧ ਕਰੋ, ਨਹੀਂ ਫਿਰ ਇਹ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊਗਾ ਜੀ।
ਜਿਹੜੇ ਆਸ-ਪਾਸ ਦੇ ਪਿੰਡ ਹੈਗੇ ਨੇ, ਨੇੜਲੇ ਪਿੰਡ ਨੇ, ਉਹਦੇ ਵਿੱਚ ਕੀ ਲੋਕਾਂ ਨੂੰ ਹਦਾਇਤ ਜਾਰੀ ਕਰ ਦਿੱਤੀ ਕਿ ਆਪਣੇ ਘਰ ਖਾਲੀ ਕਰ ਦਿਓ?
ਹਾਂਜੀ, ਹਦਾਇਤਾਂ ਜੀ ਉਹਨਾਂ ਨੂੰ 31 ਤਰੀਕ ਨੂੰ ਹੀ ਜਾਰੀ ਕਰ ਦਿੱਤੀਆਂ ਗਈਆਂ ਸੀ। ਤੇ ਬਾਕੀ ਸਾਡੇ ਬੇਲੇ ਕਾਲਜ ਹੈ ਜੀ, ਕਾਲਜ ਦੀ ਅਸੀਂ ਬਹੁਤ, ਜਿਹੜੀ ਕਾਲਜ ਦੀ ਕਮੇਟੀ ਆ ਉਹਨਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਉਹਨਾਂ ਵੱਲੋਂ ਵੀ ਸੂਚਨਾ ਦਿੱਤੀ ਗਈ ਆ, ਉਹਨਾਂ ਵੱਲੋਂ ਮਤਲਬ ਐਲਾਨ ਕਰ ਦਿੱਤਾ ਗਿਆ ਸੀ ਜੀ ਸਾਡੇ ਇਲਾਕੇ ਦੇ ਵਿੱਚ ਵੀ ਅਗਰ ਕੋਈ ਵੀ ਘਰ ਖਤਰੇ ਦੇ ਵਿੱਚ ਆਂਦਾ ਏ, ਕਿਸੇ ਕੋਲ ਜਗ੍ਹਾ ਨਹੀਂ ਹੈਗੀ ਸਮਾਨ ਰੱਖਣ ਨੂੰ, ਤਾਂ ਕਾਲਜ ਦੇ ਵਿੱਚ ਆ ਕੇ ਰੱਖ ਸਕਦੇ ਆ।
ਲੋਕਾਂ ਨੇ ਆਪਣਾ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ।
ਕਰ ਦਿੱਤਾ ਜੀ, ਸਮੇਟਣਾ ਸ਼ੁਰੂ ਕੀਤਾ ਹੋਇਆ ਏ ਲੋਕਾਂ ਨੇ ਸਮਾਨ। ਵੈਸੇ ਹਾਲਾਤਾਂ ਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਕੁਦਰਤ ਆ, ਅਗਰ ਉੱਪਰ ਪਹਾੜਾਂ ਦੇ ਵਿੱਚ ਬੱਦਲ ਫਟ ਗਿਆ, ਕੋਈ ਪਾਣੀ ਦੀ ਬਾਰਿਸ਼ਾਂ ਦਾ ਪੱਧਰ ਵੱਧ ਗਿਆ, ਫਿਰ ਇਹ ਪਾਣੀ ਦਾ ਪੱਧਰ ਅਗਰ ਵੱਧ ਗਿਆ, ਫਿਰ ਇਹਨੂੰ ਰੋਕਣਾ ਬਾਈ ਜੀ ਅਸੰਭਵ ਹੋ ਜਾਊਗਾ। ਵੈਸੇ ਹਜੇ ਹਾਲਾਤ ਆ ਜਿਹੜੇ ਕਾਬੂ ਦੇ ਵਿੱਚ ਆ, ਆਉਣ ਵਾਲਾ ਸਮਾਂ ਕਿੱਦਾਂ ਦਾ ਹੋ ਸਕਦਾ ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਜੀ ਸ਼ੁਕਰੀਆ। ਇਸ ਪਿੰਡ ਦੇ ਜਿਹੜੇ ਨੌਜਵਾਨ ਨੇ, ਉਹਨੇ ਪੂਰੀ ਪਰਿਸਥਿਤੀ ਜਿਹੜੀ ਹੈ, ਸਥਿਤੀ ਹੈ, ਦੱਸ ਦਿੱਤੀ ਹੈਗੀ ਹੈ ਕਿ ਇਸ ਦਰਿਆ ਦਾ ਜੇ ਬੰਨ ਟੁੱਟਦਾ ਹੈ, ਉਹਦੀ ਮਾਰ ਕਿੱਥੇ ਤੱਕ ਪਊਗੀ। ਪਰ ਪ੍ਰਸ਼ਾਸਨ ਨੂੰ ਸਮਝ ਕਿਉਂ ਨਹੀਂ ਆਉਂਦੀ, ਸਰਕਾਰਾਂ ਕਿਉਂ ਨਹੀਂ ਜਾਗਦੀਆਂ? ਇੱਥੇ ਚਾਹੇ ਸਾਬਕਾ ਮੁੱਖ ਮੰਤਰੀ ਹੋਣ, ਚਾਹੇ ਮੁੱਖ ਮੰਤਰੀ ਦੇ ਨੁਮਾਇੰਦੇ ਹੋਣ, ਚਾਹੇ ਐਮਐਲਏ ਹੋਣ, ਚਾਹੇ ਹੁਣ ਮੰਤਰੀ, ਉਹਨਾਂ ਨੂੰ ਇਹ ਕਿਉਂ ਨਹੀਂ ਸੁੱਝਦਾ ਹੈਗਾ ਸਮੇਂ ਸਿਰ ਅਸੀਂ ਜਿਹੜਾ ਬੰਨ ਦਾ ਪੁਖਤਾ ਪ੍ਰਬੰਧ ਕਰੀਏ? ਲੋਕ ਆਪ ਮੁਹਾਰੇ, ਪੰਜਾਬ ਦੇ ਵਿੱਚ ਪੂਰੇ ਲੋਕ ਆਪ ਮੁਹਾਰੇ ਇਹ ਜਿਹੜੀ ਹੈ ਬੰਨ ਦੀ ਜਾਂ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਾਉਣਾ, ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣਾ ਹੈਗਾ, ਇਹ ਸਿਰਫ ਲੋਕ ਹੀ ਕਰ ਰਹੇ ਨੇ। ਪ੍ਰਸ਼ਾਸਨ ਦੇ ਬਿਲਕੁਲ ਹੱਥ ਖੜੇ ਨੇ। ਪ੍ਰਸ਼ਾਸਨ ਸਿਰਫ ਫੋਟੋਆਂ ਖਿਚਾਉਣ ਤੇ ਲੱਗਿਆ ਹੋਇਆ, ਚਾਹੇ ਮੰਤਰੀ ਹੋਣ, ਚਾਹੇ ਐਮਐਲਏ ਹੋਣ, ਚਾਹੇ ਸਾਬਕਾ ਮੰਤਰੀ ਹੋਣ, ਚਾਹੇ ਤਹਿਸੀਲਦਾਰ ਹੋਣ, ਚਾਹੇ ਹੋਣ ਡੀਸੀ, ਚਾਹੇ ਹੋਣ ਅਫਸਰ, ਸਾਰਿਆਂ ਦਾ ਇਹੀ ਹਾਲ ਹੈ। ਪਰ ਜੇ ਇਹੀ ਜਿਹੜਾ ਪ੍ਰਬੰਧ ਹੈ ਉਹ ਪਹਿਲੇ ਕੀਤਾ ਹੁੰਦਾ, ਲੋਕਾਂ ਨੂੰ ਇਸ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀਗਾ। ਆਪਣੇ ਘਰ ਸਾਰਿਆਂ ਨੂੰ ਛੱਡਣੇ ਬੜੇ ਔਖੇ ਨੇ। ਲੋਕਾਂ ਦੇ ਘਰ ਡੁੱਬ ਗਏ, ਲੋਕਾਂ ਦੀ ਜਾਇਦਾਦ ਡੁੱਬ ਗਈ, ਲੋਕਾਂ ਦੀਆਂ ਗੱਡੀਆਂ ਡੁੱਬ ਗਈਆਂ, ਲੋਕਾਂ ਦੇ ਪੈਸੇ ਡੁੱਬ ਗਏ, ਧੀਆਂ ਦਾ ਜਿਹੜਾ ਸਮਾਨ ਸੀਗਾ, ਜਿਹੜਾ ਦਾਜ ਦਿੱਤਾ ਜਾਂਦਾ ਹੈਗਾ ਵਿਆਹ ਦੇ ਵਿੱਚ, ਉਹ ਤੱਕ ਡੁੱਬ ਗਿਆ। ਕੀ ਪੰਜਾਬ ਦੇ ਇਹ ਹਾਲਾਤ ਬਣੇ ਰਹਿਣਗੇ? ਇਹ ਆਉਣ ਵਾਲਾ ਸਮੇਂ ਦੱਸੂਗਾ।